ਮੈਡਮ, ਜਿਹੜੀ ਅੱਗ ਲੱਗੀ ਹੈ, ਕੀ ਕਹਿਣਾ ਚਾਹੋਗੇ? ਅਕਸਰ ਜਿਹੜੇ ਕਰਮਚਾਰੀ ਉਹਨਾਂ ਵੱਲੋਂ ਪਾਈਪਾਂ ਰਾਹੀਂ, ਬਾਲਟੀਆਂ ਰਾਹੀਂ ਬੁਝਾਈ ਜਾ ਰਹੀ ਹੈ।
ਨਹੀਂ, ਅੱਗ ਦੇ ਬਾਰੇ ਮੈਂ ਤੁਹਾਨੂੰ ਜਿਵੇਂ ਦੱਸ ਚੁੱਕੀ ਹਾਂ ਕਿ ਬਾਹਰ ਕੋਈ ਉਹ ਕੂੜੇ ਦਾ ਢੇਰ ਸੀ, ਉਹਨੂੰ ਚੋਰਾਂ ਨੇ ਅੱਗ ਲਾਈ ਹੈ। ਇੱਥੇ ਸੁੱਕੇ ਪੱਤੇ ਸੀ, ਉਹਦੇ ਕਰਕੇ ਹਲਕੀ ਜਿਹੀ ਫੈਲ ਗਈ, ਪਰ ਨਾਲ ਹੀ 10 ਮਿੰਟ 5 ਮਿੰਟ 'ਚ ਅਸੀਂ ਕਾਬੂ ਪਾ ਲਿਆ।
ਜੀ ਮੈਡਮ, ਕਿਵੇਂ ਦੇਖਦੇ ਹੋ, ਗੱਡੀ ਫਸੀ ਨੂੰ ਘੱਟ ਤੋਂ ਘੱਟ 15 ਤੋਂ 20 ਮਿੰਟ ਹੋ ਗਏ ਆ, ਤਾਂ ਅਕਸਰ ਜਿਹੜੇ ਪਾਰਕਿੰਗ ਵਾਲੇ ਆ, ਪੈਸੇ ਵੀ ਲੈਂਦੇ ਆ ਤੇ ਰੋਂਗ ਪਾਰਕਿੰਗ ਲਗਾ ਦਿੰਦੇ ਆ।
ਹਾਂ, ਗੱਡੀ ਅਸੀਂ ਉਹਨਾਂ ਦੇ ਖਿਲਾਫ ਲੈਟਰਸ ਲਿਖ ਚੁੱਕੇ ਹਾਂ। ਅੱਜ ਅਸੀਂ ਹੋਰ ਹੁਣ ਲੈਟਰ ਲਿਖਣ ਜਾ ਰਹੇ ਹਾਂ। ਕਮਿਸ਼ਨਰ ਪੁਲਿਸ ਨੂੰ ਵੀ ਲਿਖ ਕੇ ਕਾਰਵਾਈ ਕਰਾਂਗੇ ਵੀ ਇਹਨਾਂ ਦੀ ਗੱਡੀਆਂ ਟੋ ਕਰਵਾਈਆਂ ਜਾਣ, ਜੇਕਰ ਇਹ ਠੀਕ ਤਰ੍ਹਾਂ ਪਾਰਕ ਨਹੀਂ ਕਰਵਾਉਂਦੇ।
ਮੈਡਮ ਅਕਸਰ ਜਿਹੜੇ ਕਰਮਚਾਰੀ ਉਹਨਾਂ ਵੱਲੋਂ ਅੱਗ ਤੇ ਕਾਬੂ ਪਾ ਲਿੱਤਾ ਗਿਆ ਤੇ ਜੇ ਅੱਗ ਜ਼ਿਆਦਾ ਲੱਗ ਜਾਂਦੀ ਤਾਂ ਅਕਸਰ ਹਲੇ ਤੱਕ ਗੱਡੀ ਵੀ ਨਹੀਂ ਪਹੁੰਚੀ, ਕਾਫੀ ਨੁਕਸਾਨ ਹੋ ਸਕਦਾ ਸੀ।
ਹਾਂ, 5 ਨਹੀਂ, ਜਿੰਨਾ ਸਾਡੀ ਜਾਣਕਾਰੀ 'ਚ ਅਸੀਂ ਨੁਕਸਾਨ ਹੋਣ ਨਹੀਂ।
ਸਰ, ਕਿਵੇਂ ਦੇਖਦੇ ਹੋ ਕਿ ਜਿਹੜੇ ਅੱਜ ਪਾਰਕਿੰਗ ਦੇ ਵਿੱਚ ਅੱਗ ਲੱਗ ਚੁੱਕੀ ਹੈ ਤਾਂ?
ਪਾਰਕਿੰਗ ਦੇ ਵਿੱਚ ਅੱਗ ਨਹੀਂ ਲੱਗੀ।
ਜੀ ਜੀ ਸਰ, ਗੱਡੀਆਂ ਤਾਂ ਇੱਥੇ ਖੜੀਆਂ ਹੁੰਦੀਆਂ।
ਗੱਡੀਆਂ ਬ੍ਰਦਰ, ਹੁਣ ਇਹ ਕਬਾੜ ਖੜਾ, ਉਹ ਦੇਖੋ ਕਬਾੜ ਆ 108 ਦਾ, 108 ਨੰਬਰ ਦਾ ਇੱਕ ਕਬਾੜ ਖੜਾ,
ਜੀ। ਨਹੀਂ ਸਰ, ਸਾਡੇ ਕੋਲ ਲਾਈਵ ਤਸਵੀਰਾਂ ਦੇ ਵਿੱਚ ਸਰ, ਤਸਵੀਰਾਂ ਦੇ ਵਿੱਚ ਹੈਗਾ, ਗੱਡੀਆਂ ਵੀ ਖੜੀਆਂ, ਪਰ ਜਦੋਂ ਅੱਗ ਲੱਗਣ ਤੋਂ ਬਾਅਦ
ਇਹ 108 ਨੰਬਰ ਦਾ ਕਬਾੜ ਖੜਾ, ਉਹ ਕਿਸੇ ਅਫਸਰ ਦੀ ਗੱਡੀ ਆ, I don't know, ਮੈਨੂੰ ਨਹੀਂ ਪਤਾ ਕਿਹਦੀ ਗੱਡੀ ਆ ਉਹ।
ਪਰ ਜੀ ਸਰ, ਉੱਥੋਂ ਗੱਡੀਆਂ ਹਟਾ ਦਿੱਤੀਆਂ ਗਈਆਂ ਜਦੋਂ ਅੱਗ ਲੱਗੀ।
ਹਾਂ, ਗੱਡੀਆਂ ਹਟਾਉਣੀਆਂ ਸੀ।
ਕਾਰਨ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਜਿਹੜੀ ਪਾਰਕਿੰਗ ਵਾਲਿਆਂ ਦੀ ਵੀ ਲਾਪਰਵਾਹੀ ਹੈ ਤੇ ਹਲੇ ਤੱਕ ਜਿਹੜੀ ਫਾਇਰ ਗੇਟ ਦੀ ਗੱਡੀ ਵੀ ਨਹੀਂ ਨਿਕਲ ਪਾਈ?
ਪਾਰਕਿੰਗ ਬ੍ਰਦਰ ਮੇਰੀ ਹੈ, ਪਾਰਕਿੰਗ ਦੀ ਲਾਪਰਵਾਹੀ, ਪਾਰਕਿੰਗ ਕਰਕੇ ਹੀ ਅੱਗ ਬੁਝੀ ਹੈ।
ਸਰ, ਜਿਹੜੀਆਂ ਗੱਡੀਆਂ ਖੜੀਆਂ ਕੀਤੀਆਂ ਪਾਰਕਿੰਗ ਦੇ ਅੰਦਰ, ਗੱਡੀਆਂ ਆਉਂਦੀਆਂ, ਹਲੇ ਤੱਕ ਫਾਇਰ ਗੇਟ ਦੀ ਗੱਡੀ ਤੱਕ ਨਹੀਂ ਨਿਕਲ ਪਾ ਰਹੀ।
ਐਕਚੁਅਲੀ ਕੀ ਹੁੰਦਾ, 2 ਵਜੇ ਤੱਕ ਥੋੜ੍ਹਾ ਜਿਹਾ ਰਸ਼ ਹੁੰਦਾ ਵਾ, ਰਸ਼ ਕਰਕੇ ਕਦੀ ਕੋਈ ਅਫਸਰ ਲੈ ਆਉਂਦਾ, ਕੋਈ ਪੋਸਟਮਾਰਟਮ ਵਾਸਤੇ ਆਇਆ ਵਾ, ਕੋਈ ਐਮਰਜੈਂਸੀ 'ਚ ਮੈਡੀਕਲ ਕਰਾਉਣ ਵਾਸਤੇ ਆਇਆ ਵਾ।
ਜੀ ਜੀ।
ਉਹ ਗੱਡੀ ਜਿੱਥੇ ਉਹਨਾਂ ਦਾ ਦਿਲ ਕਰਦਾ ਉੱਥੇ ਲਾ ਕੇ ਉਹ ਗਏ, ਉਹ ਗਏ, ਉਹ ਗਏ।
ਅਕਸਰ
ਕੋਈ ਸਿਕਿਉਰਿਟੀ ਗਾਰਡ ਕੋਈ ਕੁਛ ਨਹੀਂ ਕਹਿੰਦਾ, ਭਾਈ ਤੂੰ ਇੱਥੇ ਗੱਡੀ ਨਹੀਂ ਲਾਉਣੀ।
ਸਰ, ਹਲੇ ਤੱਕ ਅੱਗ ਤੇ ਤਾਂ ਚਲੋ ਜਿਹੜੇ ਸਿਵਲ ਦੇ ਕਰ ਕਾਬੂ ਪਾ ਲਿੱਤਾ ਗਿਆ, ਪਰ ਜ਼ਿਆਦਾ ਭਿਆਨਕ ਜੇ ਅੱਗ ਲੱਗ ਜਾਂਦੀ ਤੇ ਕੌਣ ਜ਼ਿੰਮੇਵਾਰ ਹੁੰਦਾ?
ਅੱਗ ਤੇ ਤਾਂ ਕਾਬੂ ਹੋ ਚੁੱਕਿਆ ਹੋਇਆ। ਇੱਥੇ ਭਿਆਨਕ ਅੱਗ ਹੈ ਜੀ, ਪੱਤਿਆਂ ਨੂੰ ਅੱਗ ਲੱਗੀ, ਕਿੰਨੀ ਕੁ ਭਿਆਨਕ ਹੋ ਸਕਦੀ ਆ, ਮੈਂ ਸਮਝਦਾ।
ਸਰ ਗੱਡੀ ਤਾਂ ਹੀ ਆਂਦੀ ਹੈ ਜੇ ਅੱਗ ਜ਼ਿਆਦਾ ਹੁੰਦੀ ਹੈ ਤੇ।
ਗੱਡੀ ਨੂੰ ਅਸੀਂ ਆਪ ਬੁਲਾਇਆ, ਅੱਗ ਬੁਝਣ ਤੋਂ ਬਾਅਦ ਵੀ ਅਸੀਂ ਫਾਇਰ ਬ੍ਰਿਗੇਡ ਨੂੰ ਫੋਨ ਕਰਤਾ ਸੀ।
ਜੀ ਜੀ, ਤੇ ਫਾਇਰ ਗੇਟ ਵਾਲੇ ਕਹਿ ਰਹੇ ਨੇ ਕਿ ਹਲੇ ਜਿਹੜਾ ਇਹ ਗਲਤੀ ਹੈ ਤੇ ਸਰਾਸਰ ਪਾਰਕਿੰਗ ਵਾਲਿਆਂ ਦੀ ਗਲਤੀ ਹੈ ਕਿ ਜਿਹੜੀ ਹਲੇ ਤੱਕ ਗੱਡੀ ਵੀ ਸਾਈਡ ਤੇ ਨਹੀਂ ਕਰਵਾਈ ਜਾ ਰਹੀ।
ਕਿਹੜੀ ਗੱਡੀ ਸਾਈਡ ਤੇ ਕਰਾਉਣੀ ਆ?
ਜਿਹੜੀ ਉਹ ਦੇਖੋ ਸਰ ਆਉਂਦੇ,
ਮੈਂ ਆਓ ਆਓ ਤੁਹਾਨੂੰ ਮੈਂ ਦਿਖਾਉਣਾ ਕਿਹੜੀ ਗੱਡੀ ਆ, ਬੋਲੋ।
ਆਜੋ। ਤਸਵੀਰਾਂ ਦੇਖ ਸਕਦੇ ਹੋ ਕਿ ਜਿਹੜੇ ਇੱਥੇ ਪਾਰਕਿੰਗ ਦੇ ਜਿਨ੍ਹਾਂ ਕੋਲ ਪਾਰਕਿੰਗ, ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਮੈਂ ਗੱਡੀ ਸਾਈਡ ਤੇ ਕਰਵਾਉਣਾ, ਪਰ 20 ਤੋਂ 25 ਮਿੰਟ ਹੋ ਗਏ, ਹਲੇ ਤੱਕ ਜਿਹੜੀ ਗੱਡੀ ਫਾਇਰ ਗੇਟ ਦੀ ਫਸੀ ਹੋਈ ਹੈ। ਤਸਵੀਰਾਂ ਲਗਾਤਾਰ ਸਾਂਝੀਆਂ ਕਰ ਰਹੇ ਹਾਂ।
ਇਹ ਗੱਡੀਆਂ ਦੇ ਬੋਲੋ, ਇਹ ਗੱਡੀ ਕਿਹਦੀ ਆ?
ਸਰ, ਉਹ ਗੱਡੀ ਦੀ ਆਪਾਂ ਗੱਲ ਕਰ ਰਹੇ ਹਾਂ, ਉਧਰ ਆਓ, ਜਿਹੜੀ ਗੱਡੀ ਫਸੀ ਹੋਈ ਹੈ।
ਕਿਹੜੀ ਗੱਡੀ ਦੀ?
ਸਰ, ਲਗਾਤਾਰ ਤਸਵੀਰਾਂ ਸਾਂਝੀਆਂ ਕਰ ਰਹੇ ਹਾਂ ਕਿ ਜਿਹੜੀ ਹਾਂਜੀ
ਇਹ ਡਾਕਟਰ ਸਾਹਿਬ ਦੀ ਗੱਡੀ ਆ ਜੀ। ਇਹ CH01BP 0404 ਇਹ ਕਿਸੇ ਡਾਕਟਰ ਸਾਹਿਬ ਦੀ ਗੱਡੀ ਆ ਜੀ, ਜਿਨ੍ਹਾਂ ਨੇ ਰਸਤੇ ਦੇ ਵਿੱਚ ਲਾਈ ਹੋਈ ਆ।
ਜੀ ਜੀ ਸਰ, ਉਹ ਸਰ ਉਹ ਜਿਹੜੀ ਗੱਡੀ ਸਰ, ਜਿੰਦੇ ਕਰਕੇ ਗੱਡੀ ਉਹ ਫਸੀ ਹੋਈ ਹੈ ਫਾਇਰ ਗੇਟ ਦੀ ਗੱਡੀ, ਤੇ ਉਹ ਗੱਡੀ ਦੀ ਗੱਲ ਕਰ ਰਹੇ ਹਾਂ ਸਰ ਆਪਾਂ, ਇਹ ਵਾਲੀ ਗੱਡੀ ਦੀ ਗੱਲ ਕਰ ਰਹੇ ਹਾਂ ਜੀ।
ਹਾਂਜੀ, ਕਿਹੜੀ? ਹਾਂਜੀ, ਇਹ ਸੁਣੋ ਸੁਣੋ, ਇਹ ਕਿਸੇ ਅਫਸਰ ਦੀ ਗੱਡੀ ਆ
ਹਾਂਜੀ ਹਾਂ,
ਸਰ, ਇਹ ਗੱਡੀ ਦਾ
ਠੀਕ ਹੈ।
ਜੀ।
ਜਮਾਵੜਾ, ਗੱਡੀ ਦਾ ਜਮਾਵੜਾ ਲਾਇਆ ਹੋਇਆ ਵਾ।
PB, ਮੈਂ ਰਿਪੀਟ ਕਰਦਾ,
2 ਮਿੰਟ, 2 ਮਿੰਟ।
ਭਾਜੀ, ਮੈਂ ਜੋ
PB
ਜੀ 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 ਜੀ
ਸਵਾਲ ਪੁੱਛ ਰਿਹਾ ਉਹਨੂੰ ਦੱਸੋ।
25G 0111 ਕਿਸੇ ਅਫਸਰ ਦੀ ਗੱਡੀ ਆ, ਮੈਨੂੰ ਨਹੀਂ ਪਤਾ ਕਿਹਦੀ ਗੱਡੀ, ਕਿਸੇ ਅਫਸਰ ਦੀ ਗੱਡੀ।
ਜੀ ਜੀ।